ਪੇਸ਼ ਹੈ ਜੀ ਨਾਵਲ ਪੂਰਨਮਾਸ਼ੀ ਭਾਗ ਪੰਦਰਵਾਂ। ਪਹਿਲੀ ਰਾਤ ਦੇ ਫੇਰੇ ਸੋਹਣੀ ਸੂਰਤ ਦੇ। ਸਾਕ ਦੇ ਪੱਕਾ ਹੋ ਕੇ ਟੁੱਟ ਜਾਣ ਨਾਲ ਰੂਪ ਦੀ ਇੱਕ ਤਰ੍ਹਾਂ ਪਿੰਡ ਵਿੱਚ ਹੱਤਕ ਹੋ ਗਈ ਸੀ। ਪਿਆਰ ਦੇ ਮੁਆਮਲੇ ਵਿੱਚ ਜਿੱਥੇ ਉਸਦਾ ਦਿਲ ਚੀਰਿਆ ਗਿਆ ਸੀ, ਉੱਥੇ ਦੁਨੀਆਂਦਾਰੀ ਵਿੱਚ ਉਸਦੇ ਸਤਿਕਾਰ ਅਤੇ ਅਣਖ ਨੂੰ ਵੀ ਸੱਟ ਵੱਜੀ ਸੀ। ਉਸਦੇ ਸ਼ਰੀਕੇ ਕਬੀਲੇ ਵਿੱਚੋਂ ਉਸਦੀ ਇੱਕ ਤਾਈ ਆਪਣੀ ਭਤੀਜੀ ਦੇ ਸਾਕ ਬਾਰੇ ਰੂਪ ਨੂੰ ਕਈ ਵਾਰ ਪੁੱਛ ਚੁੱਕੀ ਸੀ, ਪਰ ਰੂਪ ਨੇ ਉੱਚੀ ਹਵਾ ਵਿੱਚ ਉੱਡਦਿਆਂ ਉਸਦੀ ਗੱਲ ਨਹੀਂ ਸੀ ਗੌਲੀ। ਜ਼ਖ਼ਮ ਅੱਲਾ ਵੇਖ ਕੇ ਹੁਸ਼ਿਆਰ ਤਾਈ ਨੇ ਰੂਪ ਨਾਲ ਫਿਰ ਗੱਲ ਤੋਰੀ। ਇਸ ਵਾਰ ਰੂਪ ਨੇ ਇਸ ਨੂੰ ਫੱਟ ਉੱਤੇ ਮੱਲ੍ਹਮ ਸਮਝਿਆ ਅਤੇ ਰੋਹਬ ਬਣਾਈ ਰੱਖਣ ਲਈ ਆਖਿਆ, "ਤੇਰੀ ਮਰਜ਼ੀ ਐ ਤਾਈ, ਜੇ ਤੂੰ ਖਹਿੜਾ ਕਰਦੀ ਏਂ।" "ਬੱਕਰਿਆ, ਕੁੜੀ ਤੇਰੇ ਨਾਲੋਂ ਸੋਹਣੀ ਏ। ਤੂੰ ਨੱਕ ਬੁੱਲ੍ਹ ਮਾਰਦਾ ਏਂ, ਸਚਿਆਰੀ ਦਾ ਲੇਖ ਨੀ, ਤੇਰਾ ਘਰ ਭਰ ਜੂ।" ਤਾਈ ਨੇ ਆਪਣੀ ਗੱਲ ਨਾਲ ਰੂਪ ਦੇ ਜਜ਼ਬਾਤ ਛਲਕਾਏ। "ਕੱਲ੍ਹ ਨੂੰ ਤਾਈ ਤੈਨੂੰ ਸਲਾਹ ਕਰਕੇ ਦੱਸ ਦਾਂਗਾ।" ਰੂਪ ਨੇ ਜੰਗੀਰ ਹੋਰਾਂ ਦੀ ਸਲਾਹ ਲਈ ਸਮਾਂ ਮੰਗਦਿਆਂ ਕਿਹਾ। "ਜੰਮ-ਜੰਮ ਕਰ ਬੱਚਾ, ਅਖ਼ੀਰ ਤਾਂ ਤੇਰੀ ਆਪਣੀ ਪੁੱਗਣੀ ਏ।" ਉਹ ਚਲੀ ਗਈ। ਰੂਪ ਨੇ ਜੰਗੀਰ ਦੀ ਸਲਾਹ ਪੁੱਛੀ। ਉਸ ਵੀ ਤੱਤ-ਫੱਟ ਸਾਕ ਲੈ ਲੈਣ ਲਈ ਚੰਗਾ ਸਮਝਿਆ। ਗਿਆਨੀ ਦੇ ਕੰਨਾਂ ਵਿੱਚ ਭਿਣਕ ਪਾਈ ਗਈ। ਉਸ ਵੀ ਸਾਰੀ ਗੱਲਬਾਤ ਨੂੰ ਸੋਚਦਿਆਂ ਸਾਕ ਲੈਣ ਵਿੱਚ ਹੀ ਇੱਜ਼ਤ ਸਮਝੀ। ਰੂਪ ਨੂੰ ਚੰਨੋ ਦੇ ਬੋਲ ਵੀ ਚੇਤੇ ਆ ਰਹੇ ਸਨ। ਉਂਜ ਉਸਦਾ ਦਿਲ ਚੰਨੋ ਦਾ ਸਾਕ ਰਹਿ ਜਾਣ ਕਰਕੇ ਖਾਲੀ-ਖਾਲੀ ਹੋ ਗਿਆ ਸੀ। ਮਨ ਦੇ ਇਸ ਪੁਲਾੜ ਨੂੰ ਭਰਨ ਦੀ ਖਾਤਰ ਅਤੇ ਲੋਕਾਂ ਦੀ ਦੰਦ-ਚਰਚਾ ਬੰਦ ਕਰਨ ਲਈ ਰੂਪ ਨੇ ਤਾਈ ਨੂੰ ਹਾਮੀ ਭਰ ਦਿੱਤੀ। ਉਸ ਖ਼ਿਆਲ ਕੀਤਾ, ਇਸੇ ਤਰ੍ਹਾਂ ਲੋਕ ਸਮਝਣਗੇ, ਉੱਧਰੋਂ ਨਾ ਸਹੀ ਇੱਧਰੋਂ ਲੈ ਲਿਆ। ਹੁਣ ਅੰਦਰਲਾ ਫੱਟ ਤਾਂ ਸਾਰੀ ਉਮਰ ਭਰਨਾ ਹੀ ਨਹੀਂ। "ਹੁਣ ਕਿਸੇ ਯਾਰ ਜੁੱਟ ਤੋਂ ਪੁੱਛ ਲੈ।" ਤਾਈ ਜੰਗੀਰ ਵੱਲ ਇਸ਼ਾਰਾ ਕਰਕੇ ਬੋਲੀ। "ਬੱਸ ਤਾਈ, ਤੂੰ ਵਾਖਰੂ ਬੋਲ ਕੇ ਰੁਪਈਆ ਲਿਆਉਣ ਵਾਲੀ ਗੱਲ ਕਰ।" ਜੰਗੀਰ ਨੇ ਵਿੱਚੋਂ ਹੀ ਕਾਹਲੀ ਨਾਲ ਉੱਤਰ ਦਿੱਤਾ। "ਰੁਪਈਆ ਤਾਂ ਮੇਰੇ ਕੋਲ ਏ, ਮੈਂ ਤਾਂ ਇੱਥੋਂ ਈ ਹੱਥ ਧਰ ਦੇਣਾ ਏ।" ਤਾਈ ਸਮਝਦੀ ਸੀ, ਜੇ ਬਹੁਤੇ ਦਿਨ ਪੈ ਗਏ ਤਦ ਇਹਨਾਂ ਦੀ ਕਿਤੇ ਰਾਇ ਹੀ ਨਾ ਬਦਲ ਜਾਵੇ। ਕੰਮ ਉਹ ਜਿਹੜਾ ਹੋ ਜਾਵੇ। ਫਿਰ ਦੇਰ ਕਾਹਦੀ ਏ, ਆਥਣ ਨੂੰ ਪੀਣ ਵਾਲੇ ਬਣੀਏ। ਜੰਗੀਰ ਨੇ ਮੁੱਛਾਂ ਉੱਤੇ ਏਦਾਂ ਹੱਥ ਫੇਰਿਆ, ਜਿਵੇਂ ਉਸ ਨੂੰ ਪੀਣ ਤੋਂ ਅੱਗੇ ਹੀ ਨਸ਼ਾ ਆ ਗਿਆ ਸੀ। "ਚੰਗਾ, ਜੇ ਹੁਣੇ ਰੁਪਈਆ ਫੜਨਾ ਏ, ਤਦ ਚਾਰ ਭਰਾ ਸੱਦ ਲਵੋ।" ਤਾਈ ਨੇ ਕੁਦਰਤੀ ਰਾਸ ਆਉਂਦਾ ਕੰਮ ਵੇਖ ਕੇ ਖੁਸ਼ੀ ਮਹਿਸੂਸ ਕੀਤੀ। ਅਗਵਾੜ ਵਿੱਚ ਰਾਜੀ ਮਰਾਸਣ ਨੇ ਭਾਈਚਾਰੇ ਨੂੰ ਕਹਿਣਾ ਸ਼ੁਰੂ ਕਰ ਦਿੱਤਾ, "ਜਜਮਾਨ ਜ਼ਰਾ ਰੂਪ ਦੇ ਘਰ ਤੱਕ ਆਉਣਾ, ਉਹਦੇ ਹੱਥ ਰੁਪਈਆ ਰੱਖਣਾ ਏ।" ਅਗਵਾੜ ਵਿੱਚ ਰੂਪ ਦੇ ਮੰਗਣੇ ਦੀ ਚਰਚਾ ਅੱਗ ਦੇ ਭੰਬੂਕੇ ਵਾਂਗ ਉੱਠੀ ਅਤੇ ਚੁਫੇਰੇ ਖਿੱਲਰ ਗਈ। ਰਾਜੀ ਸਾਧੂ ਸਿੰਘ ਨੂੰ ਆਖਣ ਆਈ। ਉਹ ਕੁਦਰਤੀ ਘਰ ਨਹੀਂ ਸੀ। ਬਚਨੋ ਨੇ ਹੈਰਾਨ ਹੁੰਦਿਆਂ ਰਾਜੀ ਤੋਂ ਪੁੱਛਿਆ, "ਅਨੀ ਰੂਪ ਹੱਥ ਰੁਪਈਆ?" "ਹਾਂ ਜਜਮਾਨਣੀਏ।" ਰਾਜੀ ਨੇ ਮਾਮੂਲੀ ਮੁਸਕਰਾਉਂਦਿਆਂ ਜਵਾਬ ਦਿੱਤਾ। "ਕਿੱਥੋਂ, ਕਪੂਰਿਆਂ ਤੋਂ?" "ਨਹੀਂ, ਰਾਏਕੋਟੋਂ। ਬਿਸਨੀ ਆਪਣੀ ਭਤੀਜੀ ਦਾ ਸਾਕ ਲਿਆਉਂਦੀ ਐ।"
ਬਚਨੋ ਦਾ ਮੱਥਾ ਠਣਕਿਆ। ਉਸ ਧੜਕਦੇ ਦਿਲ ਨਾਲ ਮਨ ਵਿੱਚ ਆਖਿਆ, "ਹੈਂ, ਇਹ ਕੱਛ ਵਿੱਚੋਂ ਮੂੰਗਲੀ ਕਿੱਧਰੋਂ ਨਿਕਲ ਆਈ? ਡੰਗ ਵੀ ਮਾਰੇ ਤੇ ਵਿਉ ਵੀ ਨਾ ਚੜ੍ਹੀ। ਜਿਹੜੀ ਸੋਚੀ ਸੀ, ਉਹ ਫਿਰ ਵੀ ਉਲਟ ਪੈ ਗਈ। ਅੱਛਾ, ਬਿਸ਼ਨੋ ਸ਼ਰੀਕਣੀ ਨੇ ਤਾਂ ਟਾਲਿਆਂ ਹੀ ਨਹੀਂ ਟਲਣਾ। ਕਿਵੇਂ ਨਾ ਕਿਵੇਂ ਰੂਪ ਨੂੰ ਉਹਦੀ ਵਹੁਟੀ ਤੋਂ ਪਾੜਾਂਗੀ।" ਖ਼ੁਦਗਰਜ਼ ਮਨ ਵਿਭਚਾਰੀ ਭਾਵਨਾ ਦੇ ਹਥਿਆਰ ਨਾਲ ਜ਼ਿੰਦਗੀ ਦੀ ਤਸੱਲੀ ਜਿੱਤਣਾ ਚਾਹੁੰਦਾ ਹੈ, ਪਰ ਉਲਟੇ ਜ਼ਖ਼ਮ ਆਪ ਨੂੰ ਲੱਗਦੇ ਹਨ, ਜਿਨ੍ਹਾਂ ਦੀ ਪੀੜ ਨਾਲ ਕਰਾਹੁੰਦਾ ਸ਼ਰਮਿੰਦਾ ਨਹੀਂ ਹੁੰਦਾ। ਜਿਊਣੇ ਦੀ ਹਿੱਕ ਤੋਂ ਦੀ ਵੀ ਕਾਲਾ ਨਾਗ ਫੁਕਾਰੇ ਮਾਰਦਾ ਲੰਘ ਗਿਆ। ਚੁਗਲਖੋਰ ਆਪਣੀ ਜ਼ਮੀਰ ਨਾਲ ਜ਼ਬਰਦਸਤੀ ਕਰਕੇ ਕੁਝ ਸਮੇਂ ਲਈ ਭਾਵੇਂ ਖੁਸ਼ ਹੋ ਜਾਵੇ, ਪਰ ਅਸਲੀਅਤ ਦਾ ਨੰਗਾ ਅਸਰ ਉਸਦੀ ਥੋਥੀ ਖੁਸ਼ੀ ਨੂੰ ਸਦੀਵੀ ਪਰਛਾਵੇਂ ਵਿੱਚ ਬਦਲ ਦਿੰਦਾ ਹੈ। ਜੰਗੀਰ ਦੀ ਮਾਂ ਨੇ ਰੂਪ ਦੇ ਘਰ ਬੁਹਾਰੀ ਫੇਰੀ ਆ ਕੇ ਕਾਕੇ ਅਤੇ ਹੋਰ ਆਦਮੀਆਂ ਦੇ ਬੈਠਣ ਲਈ ਮੰਜਾ ਡਾਹ ਦਿੱਤਾ। ਹੌਲੀ-ਹੌਲੀ ਲੋਕਾਂ ਦੀ ਤਕੜੀ ਭੀੜ ਜੁੜ ਗਈ। ਰੂਪ ਦੇ ਮੂੰਹ ਮੁਲਾਹਜ਼ੇਦਾਰ ਸਾਰੇ ਆ ਗਏ। ਬਿਸ਼ਨੋ ਦੇ ਮਾਲਕ ਨੇ ਸਾਰਿਆਂ ਸਾਹਮਣੇ ਰੁਪਿਆ ਰੱਖਦਿਆਂ ਆਖਿਆ, "ਬੱਸ ਇੱਕ ਕੰਨਿਆ ਦਾ ਈ ਦਾਨ ਐ।" "ਸਾਬਾਸ ਏ, ਇਹ ਕਿਤੇ ਤੁਹਾਡੀ ਨੇਕੀ ਏ।" ਪੰਚੈਤ ਵਿੱਚੋਂ ਇੱਕ ਬਿਰਧ ਨੇ ਮੋੜ ਦਿੰਦਿਆਂ ਕਿਹਾ। ਰੂਪ ਦੇ ਮੂੰਹ ਨੂੰ ਸ਼ਗਨ ਵਜੋਂ ਸ਼ੱਕਰ ਦੀ ਰੋੜੀ ਲਾਈ ਅਤੇ ਨਾਈ ਨੇ ਸ਼ੱਕਰ ਵੰਡਣੀ ਸ਼ੁਰੂ ਕਰ ਦਿੱਤੀ। ਯਾਰਾਂ-ਜੁੱਟਾਂ ਰੂਪ ਨੂੰ ਮੁਸਕਰਾਉਂਦੀਆਂ ਅੱਖਾਂ ਨਾਲ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਆਂਢਣਾਂ-ਗੁਆਂਢਣਾਂ ਨੇ ਬਿਸ਼ਨੋ ਦੀ ਨੇਕੀ ਦੀ ਪ੍ਰਸ਼ੰਸਾ ਕੀਤੀ। ਰੂਪ ਨੇ ਰਾਜੀ ਅਤੇ ਨਾਈ ਨੂੰ ਲਾਗ ਦੇ ਕੇ ਖੁਸ਼ ਕਰ ਦਿੱਤਾ। ਲੋਕਾਂ ਮਹਿਸੂਸ ਕੀਤਾ, ਰੂਪ ਦੇ ਸੱਖਣੇ ਘਰ ਨੂੰ ਮੁੜ ਭਾਗ ਜਾਗ ਪਏ। ਵਹੁਟੀ ਦੀਆਂ ਪਟੜੀਆਂ ਦੀ ਛਣਕਾਰ ਬਿਨਾਂ ਕਿਸੇ ਸੁੱਤੇ ਘਰ ਦੀ ਕਿਸਮਤ ਕਿਵੇਂ ਖੁੱਲ੍ਹ ਸਕਦੀ ਹੈ? ਉਹਦੀਆਂ ਬਾਂਕਾਂ ਦੀ ਟੁਣਕਾਰ ਚੁੱਲ੍ਹੇ-ਚੌਂਕੇ ਦਾ ਸ਼ਿੰਗਾਰ ਬਣ ਜਾਂਦੀ ਹੈ। ਜੰਗੀਰ ਨੇ ਖੁਸ਼ ਹੁੰਦਿਆਂ ਤਾਈ ਬਿਸ਼ਨੋ ਨੂੰ ਆਖਿਆ, "ਤਾਈ, ਹੁਣ ਵਿਆਹ ਵੀ ਦਿਨਾਂ ਦਾ ਹੀ ਲਿਆ ਦੇ। ਅੱਜ ਸਵੇਰ ਦੇ ਈ ਸ਼ਗਨ ਚੰਗੇ ਹੁੰਦੇ ਐ। ਡੱਡੀਏ, ਤੁਸੀਂ ਆਪਣੀ ਤਿਆਰੀ ਰੱਖੋ।" ਤਾਈ ਦੇ ਕਣਕ-ਵੰਨੇ ਰੰਗ ਵਿੱਚ ਖੁਸ਼ੀ ਚਮਕ ਰਹੀ ਸੀ। "ਤਿਆਰੀ ਆਲਾ ਤੂੰ ਫ਼ਿਕਰ ਨਾ ਕਰ ਤਾਈ।" ਜੰਗੀਰ ਦੇ ਮੋਢੇ ਉੱਚੇ ਹੋ-ਹੋ ਜਾਂਦੇ ਸਨ। ਕਾਕੇ ਤੇ ਜੈਲੋ ਨੇ ਠੇਕੇ ਨੂੰ ਘੋੜੇ ਦੀਆਂ ਵਾਗਾਂ ਚੁੱਕ ਦਿੱਤੀਆਂ। ਜੰਗੀਰ ਹੋਰਾਂ ਬੱਕਰਾ ਝਟਕ ਕੇ ਮਸਾਲਾ ਰਗੜਨਾ ਸ਼ੁਰੂ ਕਰ ਦਿੱਤਾ। ਰੂਪ ਦੇ ਘਰ ਜੱਲੀਆਂ ਪੈਣ ਲੱਗੀਆਂ। ਜੰਗੀਰ ਦੇ ਘਰੋਂ ਕੋਈ ਚੀਜ਼ ਲੈਣ ਜਾਂਦਿਆਂ ਰੂਪ ਨੂੰ ਬਚਨੋ ਮਿਲ ਪਈ। ਉਸ ਹੱਸਣ ਦੇ ਯਤਨ ਨਾਲ ਕਿਹਾ, "ਵਧਾਈਆਂ।" "ਰੱਬ ਤੈਨੂੰ ਵੀ ਵਧਾਵੇ, ਤੇਰਾ ਵੀ ਮੰਗਣਾ ਕਰੇ। ਵਧਾਈਆਂ ਦਿੰਦਿਆਂ ਨੂੰ ਖੇਡਾਂ ਕਰਦਾ ਏਂ। ਤੇਰੀਆਂ ਵਧਾਈਆਂ ਤਾਂ ਸੀ, ਤੂੰ ਆਪ ਲਿਆ ਕੇ ਸਾਕ ਕਰਾਉਂਦੀ। ਇਹਨਾਂ ਫੋਕੀਆਂ ਵਧਾਈਆਂ ਦਾ ਕੀ ਆਸਰਾ?" ਕੁਦਰਤੀ ਸੱਚੀ ਗੱਲ ਕਹਿ ਕੇ ਰੂਪ ਅੱਗੇ ਤੁਰ ਗਿਆ। ਬਚਨੋ ਤਲਖ਼ ਹੁੰਦੀ ਰਹਿ ਗਈ। ਸ਼ਰਾਬ ਆ ਜਾਣ 'ਤੇ ਪੈੱਗ ਚੱਲ ਪਏ। ਕੱਚ ਦੇ ਗਲਾਸਾਂ ਨਾਲ ਬੋਤਲਾਂ ਦੇ ਗਲ ਦਾ ਟਕਰਾਅ ਅਤੇ ਉਹਨਾਂ ਦੇ ਹਾਸੇ ਦੀ ਸਾਂਝੀ ਛਣਕਾਰ ਹੱਸੇ ਚਿਹਰਿਆਂ ਉੱਤੇ ਨਸ਼ੇ ਦੀਆਂ ਸੂਹੀਆਂ ਫੂਕਾਂ ਮਾਰ ਰਹੀ ਸੀ।
ਯਾਰਾਂ ਦੇ ਜਾਣ ਪਿੱਛੋਂ ਰੂਪ ਦੇ ਆਖਣ ਉੱਤੇ ਵਿਚੋਲਣ ਨੇ ਥੋੜ੍ਹੇ ਦਿਨਾਂ ਦਾ ਹੀ ਵਿਆਹ ਲਿਆ ਦਿੱਤਾ। ਬਿਸ਼ਨੋ ਨੂੰ ਅੰਦਰੋਂ ਇੱਕ ਚਿੰਤਾ ਖਾ ਰਹੀ ਸੀ, ਕਿਤੇ ਰੂਪ ਜਵਾਬ ਦੇ ਕੇ ਹੋਰ ਸਾਕ ਨਾ ਲੈ ਲਵੇ। ਉਹ ਚਾਹੁੰਦੀ ਸੀ ਕਿਹੜਾ ਵੇਲਾ ਆਵੇ ਜਦ ਰੂਪ ਵਿਆਹਿਆ ਜਾਵੇ, ਜਿਵੇਂ ਉਹ ਆਪਣੀ ਭਤੀਜੀ ਉਸਦੇ ਗਲ ਹੀ ਪਾ ਦੇਣਾ ਚਾਹੁੰਦੀ ਸੀ। ਜਿਉਂ-ਜਿਉਂ ਵਿਆਹ ਦੇ ਦਿਨ ਨੇੜੇ ਆਉਂਦੇ ਜਾ ਰਹੇ ਸਨ, ਰੂਪ ਨੂੰ ਜ਼ਿੰਮੇਵਾਰੀ ਦਾ ਫ਼ਿਕਰ ਅਨੁਭਵ ਹੋਣ ਲੱਗਾ। ਉਸ ਆਪਣੀ ਭੈਣ ਬਸੰਤ ਕੌਰ ਨੂੰ ਨੱਥੀਂ ਨਾਈ ਘੱਲ ਕੇ ਮੰਗਵਾ ਲਿਆ। ਭਰਾ ਦਾ ਵਿਆਹ ਸੁਣ ਕੇ ਬਸੰਤ ਕੌਰ ਹਰੀ ਹੋ ਗਈ। ਹਰ ਵਿਆਹੀ ਕੁੜੀ ਨੂੰ ਆਪਣੇ ਮਾਪਿਆਂ ਉੱਤੇ ਨਰੋਆ ਮਾਣ ਹੁੰਦਾ ਹੈ ਅਤੇ ਇਹ ਮਾਣ ਤਦ ਹੀ ਕਾਇਮ ਰਹਿੰਦਾ ਹੈ ਜੇ ਮਾਪਿਆਂ ਦਾ ਘਰ ਫੁੱਲਿਆ-ਫਲਿਆ ਰਹੇ। ਹਰ ਭੈਣ ਭਰਾ ਨੂੰ ਆਪਾ ਵਾਰ ਕੇ ਵੀ ਵਸਾ ਦੇਖਣਾ ਚਾਹੁੰਦੀ ਹੈ। ਜੰਗੀਰ ਦੀ ਮਾਂ ਅਤੇ ਬਸੰਤ ਕੌਰ ਨੇ ਵਿਆਹ ਦਾ ਸੀਧਾ, ਖੰਡ, ਘਿਓ, ਚੌਲ, ਸ਼ੱਕਰ, ਗੁੜ ਤੇ ਆਟੇ ਆਦਿ ਦਾ ਲੋੜ ਅਨੁਸਾਰ ਬੰਦੋਬਸਤ ਕਰ ਦਿੱਤਾ। ਜੰਗੀਰ ਹੋਰਾਂ ਨੇ ਰੂਪ ਦੇ ਨਾਂਹ-ਨੁੱਕਰ ਕਰਦਿਆਂ ਵੀ ਜੰਝ ਨਾਲ ਚੱਲਣ ਲਈ ਬੁੱਗੇ ਗਮੰਤਰੀ ਨੂੰ ਸਾਈ ਦੇ ਦਿੱਤੀ ਸੀ। ਜੰਝ ਭਾਵੇਂ ਰਾਏਕੋਟ ਵਾਲਿਆਂ ਬਹੁਤੀ ਨਹੀਂ ਸੱਦੀ ਸੀ, ਫਿਰ ਵੀ ਨਿੱਕੇ-ਮੋਟੇ ਗਿਣ ਕੇ ਤੀਹ ਆਦਮੀ ਹੋ ਗਏ ਸਨ। ਕਿਸੇ ਗੱਲੋਂ ਰੜਕ ਨਹੀਂ ਰਹਿਣ ਦੇਣੀ, ਹਰ ਗੱਲ ਵਿੱਚ ਜੰਗੀਰ ਰੂਪ ਨੂੰ ਆਖਦਾ ਸੀ। ਮਿੱਤਰ ਦੇ ਵਿਆਹ ਦੀ ਖੁਸ਼ੀ ਆਪਣੇ ਵਿਆਹ ਨਾਲੋਂ ਘੱਟ ਨਹੀਂ ਹੁੰਦੀ। ਸਾਰਿਆਂ ਮੁੰਡਿਆਂ ਨੇ ਮੋਚੀਆਂ ਅਤੇ ਦਰਜ਼ੀਆਂ ਨੂੰ ਵਖ਼ਤ ਪਾਇਆ ਹੋਇਆ ਸੀ। ਸਾਰੇ ਅਗਵਾੜ ਵਿੱਚ ਹੀ ਰੂਪ ਦੇ ਵਿਆਹ ਦੀ ਖੁਸ਼ੀ ਵਿੱਚ ਜਵਾਨੀ ਆਈ ਹੋਈ ਸੀ। ਬਰਾਤ ਚੜ੍ਹਨ ਤੋਂ ਕੁਝ ਸਮਾਂ ਅੱਗੋਂ ਦਿਆਲਾ ਵੀ ਘੋੜੀ ਉੱਤੇ ਆ ਗਿਆ। ਚੰਨੋ ਨੇ ਸ਼ਾਮੋ ਦੀ ਮਾਰਫ਼ਤ ਕੱਪੜੇ ਅਤੇ ਪੰਜ ਰੁਪਈਏ ਸਲਾਮੀ ਵਜੋਂ ਘੱਲੇ ਸਨ। ਕੱਪੜੇ ਅਤੇ ਰੁਪਈਏ ਵੇਖ ਕੇ ਰੂਪ ਦਾ ਦਿਲ ਮੁੜ ਹੌਲਾ ਪੈ ਗਿਆ। ਚੰਨੋ ਦੀ ਵਫ਼ਾਦਾਰੀ ਅਤੇ ਪਿਆਰ ਸਿਦਕ ਕਿੰਨਾ ਲੰਬਾ ਹੁੰਦਾ ਜਾ ਰਿਹਾ ਸੀ। ਉਹ ਆਪਣੇ ਪ੍ਰੇਮੀ ਦਾ ਖ਼ਿਆਲ ਰੱਖਦੀ ਸੀ। ਕੂੰਜ ਲੈ ਪਿਛਲੇ ਜਨਮ ਦੀ, ਜਾਂ ਸਾਰੀ ਉਮਰ ਕੁਰਲਾਉਂਦੀ ਰਹੂ, ਜੰਗੀਰ ਨੇ ਰੂਪ ਦੇ ਮਨੋਭਾਵਾਂ ਦੀ ਪ੍ਰੋੜਤਾ ਕਰਦਿਆਂ ਆਖਿਆ। ਰੋੜ ਠੀਕਰੀਆਂ ਤਾਂ ਜੰਗੀਰ ਥਾਂ-ਥਾਂ ਰੁਲਦੇ ਐ, ਪਰ ਚੰਨੋ ਵਰਗਾ ਮੀਤ ਨਹੀਂ ਕਿਤੋਂ ਲੱਭਣਾ, ਰੂਪ ਦਾ ਅੰਦਰ ਪਿਆਰ ਨਾਲ ਲਰਜ਼ ਰਿਹਾ ਸੀ। ਗੱਡਾ ਅਤੇ ਰੱਥ ਸ਼ਿੰਗਾਰ ਕੇ ਬਾਰ ਅੱਗੇ ਲਿਆ ਖਿਲਾਰੇ। ਬਲਦਾਂ ਦੇ ਸਿੰਗ ਚੋਪੜ ਕੇ ਉਹਨਾਂ ਦੇ ਗਲੀਂ ਘੁੰਗਰਾਲਾਂ ਅਤੇ ਟੱਲੀਆਂ ਪਾਈਆਂ ਅਤੇ ਪੁਰਾਣੇ ਰੱਸੇ ਬਦਲ ਕੇ ਨਵੇਂ ਰੰਗਵੇਂ ਪਾਏ ਗਏ। "ਲੈ ਬਈ ਸਵਾਰੀਆਂ ਵਾਲਿਓ, ਪਿੰਡ ਵੱਲਣਾ ਏ। ਬਾਈ ਫ਼ਿਕਰ ਕੀ ਕਰਦਾ ਏਂ, ਪੈੜਾਂ ਹੁੰਦੀਆਂ ਵੇਖੀਂ," ਦਿਆਲੇ ਨੇ ਘੋੜੀ ਦੀ ਵਾਂਗ ਚੁੱਕ ਕੇ ਅੱਡੀ ਲਾਉਂਦਿਆਂ ਕਿਹਾ। "ਮੁੱਛਾਂ ਖੜ੍ਹੀਆਂ ਕਰ ਲੈ ਮੁੱਛਾਂ," ਰੂਪ ਨੇ ਜੰਗੀਰ ਨੂੰ ਮਸ਼ਖ਼ਰੀ ਕੀਤੀ। "ਮੂਹਰੇ ਕੁਸ਼ ਦਿਸਦਾ ਨੀਂ। ਬਾਈ ਨੂੰ ਆਂਹਦਾਂ ਜਦੋਂ ਕੁਝ ਦਿਸਿਆ, ਤੂੰ ਮੁੱਛਾਂ ਪੂਛ ਚੁੱਕਦੀਆਂ ਵੇਖੀਂ।" ਸਾਰੀ ਜੰਝ ਚਖਾਮਖੀ ਕਰਦੀ ਰਾਏਕੋਟ ਦੀ ਨਿਆਈਂ ਵਿੱਚ ਪੁੱਜ ਗਈ। ਪਿੰਡ ਦੀ ਪੰਚੈਤ ਉਹਨਾਂ ਨੂੰ ਅੱਗੋਂ ਹੀ ਲੈਣ ਆਈ ਹੋਈ ਸੀ। ਪੰਚੈਤ ਫ਼ਤਹਿ ਬੁਲਾਈ ਤੇ ਮਿਲੀ। ਕਾਹਲੇ ਗੱਭਰੂਆਂ ਪਿੰਡ ਦੇ ਉੱਤੋਂ ਦੀ ਘੋੜੀਆਂ ਛੇੜ ਦਿੱਤੀਆਂ। ਕੁਝ ਸਿਆਣੇ ਅਤੇ ਬਿਰਧ ਆਦਮੀ ਪੰਚੈਤ ਨਾਲ ਤੁਰ ਪਏ। ਬਾਜੇ ਵਾਲਿਆਂ ਦੀਆਂ ਸੁਰਾਂ ਅਤੇ ਢੋਲ ਦੀ ਡਮ-ਡਮਾ-ਡਮ ਨੇ ਕੁੜੀਆਂ ਨੂੰ ਬਨੇਰਿਆਂ 'ਤੇ ਲਿਆਂਦਾ।
ਜੰਝ ਨੂੰ ਇੱਕ ਧਰਮਸ਼ਾਲਾ ਵਿੱਚ ਉਤਾਰਾ ਦਿੱਤਾ ਗਿਆ ਤੇ ਸਵਾਰੀਆਂ ਲਈ ਵੱਖ ਇੱਕ ਖੁੱਲ੍ਹੇ ਵਿਹੜੇ ਵਾਲਾ ਮਕਾਨ ਪਹਿਲੇ ਹੀ ਸਵਾਰੀ ਰੱਖਿਆ ਸੀ। ਇਉਂ ਜਾਪਦਾ ਸੀ, ਰਾਏਕੋਟ ਦੇ ਖ਼ਾਮੋਸ਼ ਅਤੇ ਸੁੱਤੇ ਪਿੰਡ ਨੂੰ ਜਾਣੀ ਰੂਹਾਂ ਨੇ ਹਲੂਣ ਕੇ ਜਗਾ ਦਿੱਤਾ। ਗਲੀਆਂ ਮੁਹੱਲੇ ਭਰੇ-ਭਰੇ ਜਾਪਦੇ ਸਨ। ਜਿਨ੍ਹਾਂ ਕੁੜੀਆਂ ਨੇ ਰੱਥ ਉੱਤੋਂ ਦੀ ਰੂਪ ਨੂੰ ਉਤਰਦਿਆਂ ਨੂੰ ਟਕੂਆ ਫੜੀ ਵੇਖਿਆ, ਉਹਨਾਂ ਸਾਰੇ ਪਿੰਡ ਵਿੱਚ ਧੁਮਾ ਦਿੱਤਾ ਕਿ ਪ੍ਰਾਹੁਣੇ 'ਤੇ ਕੋਈ ਰੂਪ ਐ, ਜਾਣੀ ਚੰਦ ਅਸਮਾਨੋਂ ਲਹਿ ਪਿਆ ਏ। ਕੁੜੀਆਂ ਆਨੀ-ਬਹਾਨੀ ਧਰਮਸ਼ਾਲਾ ਅੱਗੋਂ ਦੀ ਲੰਘਦੀਆਂ ਪ੍ਰਾਹੁਣੇ ਨੂੰ ਖਚਰੀਆਂ ਨਜ਼ਰਾਂ ਨਾਲ ਤੱਕਦੀਆਂ ਸਨ। ਇਸ਼ਨਾਨ ਕਰਨ ਲਈ ਧਰਮਸ਼ਾਲਾ ਦੀ ਖੂਹੀ ਦੇ ਕੁੰਡ ਭਰੇ ਹੋਏ ਸਨ ਅਤੇ ਇੱਕ ਸੇਵਾਦਾਰ ਡੋਲ ਖਿੱਚ ਰਿਹਾ ਸੀ। ਇਸ਼ਨਾਨ ਕਰਕੇ ਅਤੇ ਪਾਣੀ-ਧਾਣੀ ਪੀ ਕੇ ਜੰਝ ਨੇ ਸੁਰਤ ਫੜ ਲਈ। ਗਰਮੀ ਦੀ ਰੁੱਤ ਕਰਕੇ ਸਾਰੇ ਹਾਕਲ-ਬਾਕਲ ਹੋਏ ਪਏ ਸਨ। ਸੂਰਜ ਡੁੱਬ ਚੁੱਕਾ ਸੀ। ਗੱਭਰੂ ਮੁੰਡਿਆਂ ਬਾਹਰ ਗੇੜਾ ਮਾਰਨ ਲਈ ਸੈਂਤਾਂ ਮਿਲਾਈਆਂ। "ਅਸੀਂ ਤਾਂ ਘੱਟ ਪੀ ਕੇ ਨਿਕਲਾਂਗੇ, ਸੋਫੀਆ ਨੂੰ ਤਾਂ ਕੁਝ ਦਿਸਣਾ ਈ ਨਹੀਂ।" ਜੰਗੀਰ ਕਹਿੰਦਾ, "ਘੱਟ ਕਿਉਂ, ਤੁਸੀਂ ਵੱਧ ਪੀ ਕੇ ਨਿਕਲਿਓ।" ਜੰਗੀਰ ਨੇ ਆਪਣੇ ਟਰੰਕ ਵਿੱਚੋਂ ਬੋਤਲ ਕੱਢ ਲਈ। "ਐਥੇ ਆਓ ਜੀਹਨੇ ਸ਼ਰਾਬੀ ਹੋਣਾ ਏ।" ਅਰਜਨ ਨੇ ਗਲੀ ਦਾ ਮੋੜ ਮੋੜਦਿਆਂ ਦੋ ਮੁਟਿਆਰਾਂ ਨੂੰ ਦੇਖ ਕੇ ਆਖਿਆ। ਕੁੜੀਆਂ ਵੀ ਥੋੜ੍ਹੀ ਵਾਟ ਲੰਘ ਕੇ ਮੂੰਹ ਅੱਗੇ ਚੁੰਨੀਆਂ ਦੇ ਪੱਲੇ ਲੈ ਕੇ ਹੱਸਣ ਲੱਗ ਪਈਆਂ। ਅਰਜਨ ਨੇ ਮੁੜ ਕੁੜੀਆਂ ਨੂੰ ਸੁਣਾਉਣ ਲਈ ਕਾਹਨੀ ਮਾਰੀ, "ਓ ਮੈਂ ਸਦਕੇ ਜਾਵਾਂ ਜੋੜੀ ਦੇ। ਸਾਲਿਆ ਲੰਡੇ ਦਿਆ, ਕਿਉਂ ਇੱਥੋਂ ਵੀ ਬਿਸਤਰੇ ਗੋਲ ਕਰਾਉਣੇ ਐ, ਅਜੇ ਤਾਂ ਵਿਛਾਏ ਵੀ ਨਹੀਂ।" ਜੰਗੀਰ ਨੇ ਅਰਜਨ ਦੀ ਗੱਲ 'ਤੇ ਅੰਦਰੋਂ ਖੁਸ਼, ਬਾਹਰੋਂ ਤਾਅਨਾ ਮੋੜਦਿਆਂ ਉੱਤਰ ਦਿੱਤਾ। ਅਗਲੇ ਦਿਨ ਦਿਨ ਚੜ੍ਹਦੇ ਨੂੰ ਅਨੰਦ ਕਾਰਜ ਕੀਤੇ ਗਏ ਅਤੇ ਕੁੜੀ ਨੂੰ ਡੋਲੀ ਬਿਠਾਉਣ ਦਾ ਕਾਰ-ਵਿਹਾਰ ਕਰਨ ਲੱਗੇ। ਵਹੁਟੀ ਦੇ ਰੱਥ ਉੱਤੋਂ ਦੀ ਪੈਸਿਆਂ ਦੀ ਅੰਨ੍ਹੀ ਛੋਟ ਕੀਤੀ ਗਈ। ਵਿਆਹ ਆਦਿ ਤੋਂ ਲੈ ਕੇ ਅੰਤ ਤੱਕ ਕਿਸੇ ਵਿਘਨ ਤੋਂ ਬਿਨਾਂ ਚਾਵਾਂ ਨਾਲ ਸਿਰੇ ਚੜ੍ਹਿਆ। ਭਾਵੇਂ ਇਹ ਰੂਪ ਦੇ ਦਿਲ ਦੀ ਸਹੀ ਭਾਵਨਾ ਨਹੀਂ ਸੀ, ਪਰ ਉਹ ਵੀ ਸਮਝਦਾ ਸੀ ਕਿ ਹੁਣ ਇਸ ਤੋਂ ਬਿਨਾਂ ਚਾਰਾ ਕੋਈ ਵੀ ਨਹੀਂ ਰਿਹਾ। ਕਾਲੇ ਹਿਰਨ ਵਾਂਗ ਆਜ਼ਾਦ ਚੁੰਘੀਆਂ ਭਰਦਾ ਉਹ ਲੋਕਾਚਾਰੀ ਦੀ ਡਾਰ ਨਾਲ ਆ ਰਲਿਆ, ਪਰ ਲੋਕਾਚਾਰੀ ਦੇ ਵਰਤਾਰੇ ਅਤੇ ਸੰਬੰਧਾਂ ਬਾਰੇ ਉਹ ਅਮਿੱਟ ਨਫ਼ਰਤ ਨਾਲ ਕੁੜ ਗਿਆ। ਘੋੜੀਆਂ ਵਾਲਿਆਂ ਅੱਗੋਂ ਹੀ ਘਰ ਆ ਕੇ ਖ਼ਬਰ ਕਰ ਦਿੱਤੀ। ਵਹੁਟੀ ਦੇ ਰੱਥ ਦੀ ਉਡੀਕ ਹੋਣ ਲੱਗ ਪਈ। ਰੱਥ ਤੇ ਗੱਡੇ ਦੀ ਉੱਡਦੀ ਧੂੜ ਰੂਪ ਦੇ ਬਾਰ ਅੱਗੇ ਆ ਕੇ ਖ਼ਤਮ ਹੋ ਗਈ। ਕੁੜੀਆਂ ਦੇ ਗੀਤ ਅਤੇ ਰੌਲੇ ਵਿੱਚ ਧੱਕਮ-ਧੱਕਾ ਚੱਲ ਰਿਹਾ ਸੀ। ਬਸੰਤ ਕੌਰ ਨੇ ਰੱਥ ਵਿੱਚ ਬੈਠੀ ਵਹੁਟੀ ਦਾ ਚੌਲਾਂ ਨਾਲ ਮੂੰਹ ਜੁਠਾਇਆ ਅਤੇ ਤੇਲ ਚੋ ਕੇ ਵਹੁਟੀ ਗੱਭਰੂ ਨੂੰ ਬਰਾਬਰ-ਬਰਾਬਰ ਤੋਰ ਕੇ ਅੰਦਰ ਸਵਾਤ ਵਿੱਚ ਲਿਆਂਦਾ ਗਿਆ। ਵਹੁਟੀ ਦੇ ਸਿਰ ਉੱਤੋਂ ਦੀ ਪਾਣੀ ਵਾਰਿਆ ਤੇ ਇੱਕ ਰੁਪਈਆ ਬਸੰਤ ਕੌਰ ਨੇ ਆਪਣੀ ਮਾਂ ਦੀ ਥਾਂ ਪੂਰਦਿਆਂ ਵਹੁਟੀ ਦੀ ਝੋਲੀ ਵਿੱਚ ਘੁੰਡ ਚੁੱਕਦਿਆਂ ਪਾ ਦਿੱਤਾ। ਵਹੁਟੀ ਸਾਰਿਆਂ ਦੀ ਆਸ ਤੋਂ ਸੋਹਣੀ ਸੀ। ਠੀਕ ਹੀ ਉਹ ਗੁਲਾਬ ਦੇ ਫੁੱਲ ਬਰਾਬਰ ਚੰਬੇ ਦੀ ਕਲੀ ਸੀ। ਬਚਨੋ ਦੇ ਮੱਥੇ ਵਹੁਟੀ ਵੇਖ ਕੇ ਤਰੇੜੀ ਆ ਗਈ। ਵਿਚੋਲਣ ਨੂੰ ਸਾਰਿਆਂ ਪ੍ਰਸ਼ੰਸਾ ਵਜੋਂ ਸ਼ਾਬਾਸ਼ੇ ਦਿੱਤੀ। ਪੂਰੇ ਇੱਕ ਸਾਲ ਤੋਂ ਪੱਤਝੜ ਵਰਗੇ ਸੱਖਣੇ ਘਰ ਨੂੰ ਬਹਾਰ ਦੇ ਖੇੜੇ ਨੇ ਭਰ ਦਿੱਤਾ।
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਸ਼ੁਕਰੀਆ ਦੋਸਤੋ, ਬਾਕੀ ਅਗਲੇ ਭਾਗ ਵਿੱਚ।